ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਪਿਛਲੇ ਇੱਕ ਸਾਲ ਤੋਂ ਜੌਂਡੀਅਰ ਟਰੈਕਟਰ ਚਲਾ ਰਹੇ ਹਾਂ ਤੇ ਬਹੁਤੇ ਸਾਰੇ ਕਿਸਾਨ ਭਰਾਵਾਂ ਦੇ ਮੈਨੂੰ ਮੈਸੇਜ ਆ ਰਹੇ ਸੀ ਵੀ ਸਾਨੂੰ ਫੋਰ ਬਾਈ ਫੋਰ ਦਾ ਰਿਵਿਊ ਦਿੱਤਾ ਜਾਵੇ, ਵੀ ਅਸੀਂ ਇਹ ਹੁਣ ਆਉਣ ਵਾਲੇ ਸਾਉਣੀ ਦੇ ਸੀਜ਼ਨ ਤੋਂ ਪਹਿਲਾਂ ਖਰੀਦਣਾ ਆ ਤੇ ਕਿਵੇਂ ਚੱਲਦਾ ਆ, ਕਿੰਨੇ ਇਹਦੇ ਪਿੱਛੇ ਆਪਾਂ ਹਲ ਹੈਰੋ ਵਗੈਰਾ ਚਲਾ ਲੈਂਦੇ ਆ, ਤੇ ਉਹ ਸਾਰੀਆਂ ਗੱਲਾਂ ਦੱਸੀਆਂ ਜਾਣ। ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਆਪਾਂ ਕੋਈ ਬਰੀਕੀ ਗੱਲਾਂ ਵੱਲ ਨਹੀਂ ਜਾਵਾਂਗੇ, ਮੀਟਰ ਤਾਰਾਂ ਲੱਲਾ ਭੱਬਾ ਕੁਝ ਨਹੀਂ ਦੱਸਣਾ, ਸਿਰਫ ਜੌਂਡੀਅਰ ਟਰੈਕਟਰ ਦੇ ਬਾਰੇ ਜਿਹੜਾ ਕਿ ਆਪਣੀ ਜ਼ਿਮੀਂਦਾਰੀ ਲਾਈਫ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਨੇ, ਉਹੀ ਆਪਾਂ ਤੁਹਾਨੂੰ ਬਲੌਗ ਦੇ ਵਿੱਚ ਦੱਸਾਂਗੇ। ਕਿਸਾਨ ਭਰਾਵੋ, ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਦੱਸ ਦਵਾਂ ਵੀ ਇਹ ਆਪਣਾ ਜੌਂਡੀਅਰ ਟਰੈਕਟਰ ਬਵੰਜਾ ਦਸ ਪੰਜਾਹ ਐਚ ਪੀ ਕੈਟਾਗਰੀ ਦੇ ਵਿੱਚ ਆਉਂਦਾ, ਇਨਲਾਈਨ ਪੰਪ ਆਉਂਦਾ, ਡੀ I, ਕੋਈ ਸੀ I D ਵਗੈਰਾ ਨਹੀਂ ਹੈਗਾ। ਪੰਜਾਹ ਐਚ ਪੀ ਦੇ ਵਿੱਚ ਜਿੰਨੇ ਵੀ ਟਰੈਕਟਰ ਆ ਰਹੇ ਨੇ ਤਕਰੀਬਨ ਸਾਰੇ ਡੀ I ਦੇ ਵਿੱਚ ਆ ਰਹੇ ਨੇ। ਤੇ ਕਿਸਾਨ ਭਰਾਵੋ, ਪੰਜਾਹ ਐਚ ਪੀ ਦੇ ਵਿੱਚ ਇਹ ਜੌਂਡੀਅਰ ਪਹਿਲਾ ਟਰੈਕਟਰ ਆ ਜਿਹੜਾ ਕਿ ਅਠੱਤੀ ਪਰਸੈਂਟ ਬੈਕਅਪ ਟਾਰਕ ਦੇ ਨਾਲ ਆਉਂਦਾ ਆ। ਜੌਂਡੀਅਰ ਦੀ ਹੀ ਬੈਕਅਪ ਟਾਰਕ ਸਭ ਤੋਂ ਵੱਧ ਆ, ਹੋਰਾਂ ਦੀ ਪੰਜਾਹ ਐਚ ਪੀ ਕੈਟਾਗਰੀ ਦੇ ਵਿੱਚ ਘੱਟ ਆ। ਤੇ ਬਹੁਤੇ ਕਿਸਾਨ ਭਰਾਵਾਂ ਦੇ ਮੈਨੂੰ ਇਹੀ ਕੁਐਸਚਨ ਹੁੰਦੇ ਨੇ ਵੀ ਕਿੰਨੇ ਲੱਖ ਦਾ ਆ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਨਾ ਵੀ ਇਹਦੀ ਕੀਮਤ ਕਿੰਨੀ ਆ। ਤੇ ਕਿਸਾਨ ਭਰਾਵੋ, ਬਹੁਤਿਆਂ ਦੇ ਇਹ ਕੁਐਸਚਨ ਨੇ ਵੀ ਇਹ ਕਿੰਨੇ ਕਲਟੀਵੇਟਰ ਖਿੱਚ ਲੈਂਦਾ ਆ। ਦੇਖੋ, ਆਪਾਂ ਨੂੰ ਇੱਕ ਸਾਲ ਹੋ ਚੁੱਕਿਆ ਚਲਾਉਂਦਿਆਂ ਨੂੰ, ਪਿਛਲੇ ਸਾਲ ਆਪਾਂ ਨੇ ਸਤੰਬਰ ਦੇ ਮਹੀਨੇ ਖਰੀਦਿਆ ਸੀ। ਸਾਉਣੀ ਦਾ, ਹਾੜੀ ਦਾ, ਆਲੂਆਂ ਦਾ, ਮੱਕੀ ਦਾ, ਚਾਰ ਸੀਜ਼ਨ ਆਪਾਂ ਨੇ ਇਹਦੇ ਨਾਲ ਫਸਲਾਂ ਇਹਦੇ ਨਾਲ ਆਪਾਂ ਚੌਂਟਤੀਆਂ। ਤੇ ਕਿਸਾਨ ਭਰਾਵੋ, ਮੈਂ ਤੁਹਾਨੂੰ ਇੱਕੇ ਗੱਲ ਕਹਾਂਗਾ ਵੀ ਤੇਰਾਂ ਹਲ ਵਧੀਆ ਖਿੱਚ ਲੈਂਦਾ ਆ, ਤੇਰਾਂ ਹਲ ਵਧੀਆ ਡੂੰਘੇ ਲਾ ਕੇ ਖਿੱਚ ਲੈਂਦਾ ਆ। ਕਹਿਣ ਨੂੰ ਤਾਂ ਹੁਣ ਇੱਥੇ YouTube ਤੇ ਮੇਰੇ ਵਰਗੇ ਭਰਾ ਹੋਰ ਹੈਗੇ ਨੇ, ਪੰਦਰਾਂ ਹਲ ਵੀ ਕਹੀ ਜਾਂਦੇ ਨੇ। ਪੰਜਾਹ ਐਚ ਪੀ ਦਾ ਟਰੈਕਟਰ ਆ, ਤੇਰਾਂ ਹਲ ਵਧੀਆ ਡੂੰਘੇ ਰੱਖ ਕੇ ਖਿੱਚ ਲੈਂਦਾ ਆ। ਪੰਦਰਾਂ ਹਲ ਜੇ ਪਾਉਣੇ ਨੇ ਪਾ ਲਿਓ, ਨੌਂਦਰਾਂ ਹੀ ਵੱਜਣਗੇ, ਡੂੰਘੇ ਨਹੀਂ ਲੱਗਣੇ ਹੈਗੇ। ਬਹੁਤੇ ਕਿਸਾਨ ਭਰਾ ਕਹਿ ਦਿੰਦੇ ਨੇ ਵੀ ਹਾਂ ਸਾਡੇ ਖੇਤਾਂ ਵਿੱਚ ਲੱਗ ਗਏ, ਤੇ ਉਹ ਖੇਤਾਂ ਦਾ ਕਿਤੇ ਫਰਕ ਹੁੰਦਾ, ਰੇਤਲੇ ਵਾਹਣ ਹੁੰਦੇ ਨੇ ਉੱਥੇ ਡੂੰਘੇ ਲੱਗ ਜਾਣ, ਪਰ ਆਪਣੀਆਂ ਡਾਕਰ ਜ਼ਮੀਨਾਂ ਨੇ, ਡਾਕਰ ਜ਼ਮੀਨਾਂ ਵਿੱਚ ਤਾਂ ਤੇਰਾਂ ਦੇ ਹਲਾਂ ਤੇ ਵੀ ਇਹ ਤੋਬਾ ਤੋਬਾ ਹੋ ਜਾਂਦੀ ਹੈ ਟਰੈਕਟਰ ਦੀ। ਜਲਦੀ ਜਲਦੀ ਡਾਕਰ ਦੀ ਖੇਤੀ ਹਰ ਇੱਕ ਟਰੈਕਟਰ ਦੇ ਕਰਨ ਦੀ ਵੱਸ ਦੀ ਗੱਲ ਨਹੀਂ ਹੈਗੀ। ਤੇ ਕਿਸਾਨ ਭਰਾਵੋ, ਅਗਲੀ ਗੱਲ ਇਹ ਆ ਵੀ ਆਪਾਂ ਨੂੰ ਫੋਰ ਬਾਈ ਫੋਰ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ। ਬਹੁਤਿਆਂ ਦੇ ਮੈਨੂੰ ਇਹੀ ਮੈਸੇਜ ਆਉਂਦੇ ਨੇ। ਦੇਖੋ ਕਿਸਾਨ ਭਰਾਵੋ, ਜੇ ਤਾਂ ਕਰ ਤੁਸੀਂ ਕਣਕ ਤੇ ਝੋਨਾ ਦੋ ਫਸਲਾਂ ਕਰ ਰਹੇ ਹੋ ਤਾਂ ਤੁਹਾਡੇ ਲਈ ਟੂ ਵੀਲ ਠੀਕ ਆ। ਤੁਸੀਂ ਨੇ ਸਿਰਫ ਇੱਕ ਕਣਕ ਦੀ ਬਿਜਾਈ ਕਰਨੀ ਆ, ਉਹ ਹਲ ਹੈਰੋਂ ਦੇ ਨਾਲ ਵਧੀਆ ਹੋ ਜਾਂਦੀ ਹੈ। ਜਿੱਥੇ ਇਹਨੇ ਤੇਰਾਂ ਦੇ ਹਲ ਖਿੱਚਣੇ ਨੇ, ਟੂ ਵੀਲ ਵਾਲਾ ਗਿਆਰਾਂ ਦੇ ਹੀ ਹਲ ਵਧੀਆ ਖਿੱਚਦਾ ਡੂੰਘੇ ਰੱਖ ਕੇ, ਉਹਨੇ ਗਿਆਰਾਂ ਦੇ ਖਿੱਚ ਲੈਣੇ ਨੇ। ਤੇ ਜਿੱਥੇ ਹਲ ਹੈਰੋਂ ਦੀ ਗੱਲ ਰਹੀ ਹੈ ਨਾ, ਹੈਰੋਂ ਇਹ ਵੀਹ ਤਵੀਆਂ ਖਿੱਚ ਲੈਂਦਾ, ਆਪਣੇ ਕੋਲੇ ਅਠਾਰਾਂ ਤਵੀਆਂ ਦਾ ਸੈੱਟ ਆ, ਅਠਾਰਾਂ ਤਵੀਆਂ ਵਧੀਆ ਡੀ ਵਨ ਗੇਅਰ ਦੇ ਵਿੱਚ ਖਿੱਚਦਾ ਆ, ਤੇ ਵੀਹ ਵੀ ਪਾ ਕੇ ਦੇਖੇ ਨੇ, ਵੀਹ ਵੀ ਖਿੱਚ ਲੈਂਦਾ ਆ, ਪਰ ਟੂ ਵੀਲ ਅਠਾਰਾਂ ਖਿੱਚ ਲਵੇਗਾ ਆਰਾਮ ਦੇ ਨਾਲ, ਵੀਹ ਨਹੀਂ ਖਿੱਚੇਗਾ। ਤੇ ਇਸ ਲਈ ਕਿਸਾਨ ਭਰਾਵੋ, ਜੇਕਰ ਤੁਸੀਂ ਕਣਕ ਝੋਨੇ ਦੀ ਖੇਤੀ ਕਰ ਰਹੇ ਹੋ ਤਾਂ ਤੁਸੀਂ ਟੂ ਵੀਲ ਹੀ ਲੈ ਸਕਦੇ ਹੋ। ਪਰ ਜੇਕਰ ਤੁਸੀਂ ਹੋਰ ਆਲੂ ਵਗੈਰਾ ਦੀ ਖੇਤੀ ਕਰ ਰਹੇ ਹੋ ਤਾਂ ਫੋਰ ਬਾਈ ਫੋਰ ਬਹੁਤ ਫਾਇਦੇਮੰਦ ਆ। ਆਪਾਂ ਨੇ ਖਾਸ ਕਰਕੇ ਪਲਾਉ ਹਲ ਦੀ ਇਹ ਖਰੀਦਿਆ ਆ, ਆਪਣੇ ਕੋਲੇ ਨਹੀਂ ਫਾਰਮ ਟਰੈਕ ਸੱਠ ਹੈਗਾ, ਉਹਦੇ ਨਾਲ ਵੀ ਆਪਣਾ ਵਧੀਆ ਸਰੀ ਜਾਂਦਾ ਸੀ। ਤੇ ਆਪਾਂ ਜਦੋਂ ਆਲੂਆਂ ਦੀ ਫਸਲ ਵੱਲ ਗਏ, ਆਲੂਆਂ ਦੇ ਵਿੱਚ ਲੋੜ ਸੀ, ਪਲਾਉ ਹਲ ਇਹਦੇ ਨਾਲ ਮਾਰਦੇ ਆਪਾਂ, ਬਹੁਤ ਵਧੀਆ ਤਿੰਨ ਪਲਾਉ ਹਲ ਇਹ ਖਿੱਚ ਲੈਂਦਾ ਆ। ਤੇ ਸੀ ਟੂ ਗੇਅਰ ਵਿੱਚ ਨਹੀਂ ਖਿੱਚਦਾ, ਸੀ ਵਨ ਗੇਅਰ ਵਿੱਚ ਖਿੱਚਦਾ ਤੇ ਬੀ ਟੂ ਗੇਅਰ ਵਿੱਚ ਖਿੱਚਦਾ। ਸੀ ਟੂ ਦੇ ਵਿੱਚ ਡੂੰਘੇ ਹਲ ਪਲਾਉ ਲਾ ਕੇ ਨਹੀਂ ਇਹਨੇ ਖਿੱਚਣੇ ਹੈਗੇ ਤੇ ਉਹ ਕੋਈ ਵੀ ਟਰੈਕਟਰ ਨਹੀਂ ਇੰਨੇ ਤੋਰੇ ਤੇ ਖਿੱਚੇਗਾ। ਇਸ ਲਈ ਜੇਕਰ ਤੁਸੀਂ ਕੋਈ ਵੀ ਇਹਦੇ ਪਿੱਛੇ ਇੰਪਲੀਮੈਂਟ ਪਾ ਰਹੇ ਹੋ ਤਾਂ ਉਹ ਪੰਜਾਹ ਐਚ ਪੀ ਕੈਟਾਗਰੀ ਸੋਚ ਕੇ ਹੀ ਪਾਇਓ, ਹੱਦ ਪਚਵੰਜਾ। ਐ ਨਾ ਹੋਵੇ ਵੀ ਤੁਸੀਂ ਪੈਂਹਠ ਐਚ ਪੀ ਦੇ ਟਰੈਕਟਰ ਵਾਲੇ ਇੰਪਲੀਮੈਂਟ ਇਹਦੇ ਪਿੱਛੇ ਪਾ ਲਵੋ, ਉਹ ਗੱਲਾਂ ਗਲਤ ਨੇ ਕਿਸਾਨ ਭਰਾਵੋ। ਤੇ ਕਿਸਾਨ ਭਰਾਵੋ, ਇਸ ਤੋਂ ਇਲਾਵਾ ਜਿਵੇਂ ਕਿ ਆਲੂ ਬੀਜਣ ਵਾਲੀ ਮਸ਼ੀਨ ਹੋ ਗਈ, ਉਹਦੇ ਵਿੱਚ ਆਪਾਂ ਇਹਨੂੰ ਵਰਤੋਂ ਵਿੱਚ ਲੈ ਕੇ ਆ ਰਹੇ ਹਾਂ, ਉਹ ਬਹੁਤ ਵਧੀਆ ਚਲਾਉਂਦਾ ਹੈ। ਆਪਾਂ ਚਾਰ ਖੁੱਡਾਂ ਵਾਲੀ ਚਲਾਈ ਸੀ, ਉਹ ਫੋਰ ਵੀਲ ਦੇ ਹੀ ਕੰਮ ਰਹਿ ਗਏ ਉਹਦੇ ਵਿੱਚ। ਤਾਂ ਕਰਕੇ ਜੌਂਡੀਅਰ ਟਰੈਕਟਰ ਕਿਤੇ ਆਲੂਆਂ ਦੇ ਲਈ ਕਿੰਗ ਟਰੈਕਟਰ ਵੀ ਮੰਨਿਆ ਗਿਆ। ਸਾਡਾ ਅਮਲੋਹ ਏਰੀਏ ਦੇ ਵਿੱਚ, ਨਾਭਾ ਅਮਲੋਹ ਏਰੀਏ ਦੇ ਵਿੱਚ ਜਿੰਨੇ ਵੀ ਆਲੂ ਲੱਗ ਰਹੇ ਨੇ, ਜ਼ਿਆਦਾਤਰ ਟਰੈਕਟਰ ਜੌਂਡੀਅਰ ਹੀ ਵਰਤੇ ਜਾ ਰਹੇ ਨੇ, ਕਿਉਂਕਿ ਜੌਂਡੀਅਰ ਟਰੈਕਟਰ ਦੇ ਨਾਲ ਇੱਕ ਤਾਂ ਇਹਦਾ ਦੇਖੋ ਰਿਪੇਅਰ ਖਰਚਾ ਬਹੁਤ ਘੱਟ ਆ, ਚਾਹੇ ਤੁਸੀਂ ਡਰਾਈਵਰ ਵੀਰਾਂ ਨੂੰ ਦੇ ਦਿਓ, ਉਹ ਕਿੰਨਾ ਮਰਜ਼ੀ ਧੱਕਾ ਕਰ ਲੈਣ ਇਹਨੂੰ, ਜਲਦੀ ਜਲਦੀ ਕੁਛ ਹੁੰਦਾ ਨਹੀਂ। ਜਿਹੜੇ ਹੋਰ ਟਰੈਕਟਰ ਨੇ ਉਹ ਸੋਹਲ ਹੁੰਦੇ ਨੇ, ਉਹ ਟੁੱਟ ਭੱਜ ਉਹਨਾਂ ਦੀ ਰਹਿੰਦੀ ਹੈ, ਇਹਦਾ ਜਲਦੀ ਜਲਦੀ ਨਹੀਂ ਟੁੱਟਦਾ ਹੈਗਾ। ਇਹ ਗੱਲਾਂ ਹੈਗੀਆਂ ਨੇ ਜੌਂਡੀਅਰ ਵਿੱਚ। ਤੇ ਬਾਕੀ ਆਪਾਂ ਇਹਦੇ ਵਿੱਚ ਜੋ ਮਾਈਨਸ ਪੁਆਇੰਟ ਨੇ ਉਹ ਵੀ ਦੱਸਾਂਗੇ, ਕੋਈ ਜ਼ਰੂਰੀ ਨਹੀਂ ਆਪਾਂ ਪਲੱਸ ਪੁਆਇੰਟ ਹੀ ਦੱਸੀਏ। ਤੇ ਇੱਕ ਅਗਲੀ ਗੱਲ ਇਹ ਆ ਵੀ ਸੁਪਰ ਸੀਡਰ ਇਹ ਕਿੰਨੇ ਫੁੱਟਾ ਖਿੱਚੂਗਾ। ਜਿਹੜਾ ਸੁਪਰ ਸੀਡਰ ਆ ਉਹ ਤਕਰੀਬਨ ਇਹ ਅੱਠ ਫੁੱਟਾ ਖਿੱਚ ਲੈਂਦਾ ਆ, ਪਰ ਸੱਤ ਫੁੱਟੇ ਤੇ ਸੌਖਾ ਰਹਿੰਦਾ। ਪਿਛਲੇ ਸਾਲ ਆਪਾਂ ਨੇ ਸੱਤ ਫੁੱਟਾ ਸੁਪਰ ਸੀਡਰ ਸੀ ਆਪਣੇ ਕੋਲੇ, ਦਸ਼ਮੇਸ਼ ਮਲੇਰਕੋਟਲੇ ਦਾ, ਤੇ ਉਹ ਸੱਤ ਫੁੱਟਾ A to gear ਦੇ ਵਿੱਚ ਇਹਨੇ ਖਿੱਚਿਆ, ਦੂਜੇ ਗੇਅਰ ਦੇ ਵਿੱਚ, ਤੇ ਵਧੀਆ ਚੱਲ ਚੱਲ ਰਿਹਾ ਸੀ, ਇਦਾਂ ਦੀ ਕੋਈ ਪ੍ਰੋਬਲਮ ਨਹੀਂ। ਪਰ ਅੱਠ ਖਿੱਚੂਗਾ, ਜੇਕਰ ਪਰਾਲੀ ਵਾਲਾ ਖੇਤ ਆ ਗਿਆ ਫਿਰ ਪਹਿਲਾ ਗੇਅਰ ਹੀ ਚੱਲੂਗਾ ਅੱਠ ਦੇ ਪਿੱਛੇ। ਜੇਕਰ ਤੁਸੀਂ ਕਹੋ ਵੀ ਅੱਠ ਫੁੱਟਾ ਸੁਪਰ ਸੀਡਰ ਹੋਵੇ ਦੂਜਾ ਗੇਅਰ ਲੱਗ ਜੇ, ਨਹੀਂ ਲੱਗਣਾ। ਸੱਤ ਫੁੱਟੇ ਨਾਲ ਦੂਜਾ ਗੇਅਰ ਲੱਗ ਜੂ, ਅੱਠ ਨਾਲ ਪਰਾਲੀ ਵਾਲੇ ਖੇਤ ਵਿੱਚ ਪਹਿਲਾ ਗੇਅਰ ਹੀ ਚੱਲੂਗਾ। ਇਹ ਗੱਲ ਧਿਆਨ ਵਿੱਚ ਰੱਖਿਓ। ਜਦੋਂ ਤੁਹਾਡੇ ਸੁਪਰ ਸੀਡਰ ਦੀਆਂ ਸੁਰੀਆਂ ਦੇ ਮੂੰਹ ਵਗੈਰਾ ਨਿਕਲ ਕੇ ਤਿੱਖੀਆਂ ਹੋ ਗਈਆਂ, ਫਿਰ ਟਰੈਕਟਰ ਕੁਛ ਰੈਲਾ ਹੋ ਕੇ ਚੱਲ ਜੂਗਾ। ਇਸ ਤੋਂ ਇਲਾਵਾ ਆਪਾਂ ਇਹ ਜਨਰੇਟਰ ਤੇ ਵੀ ਚਲਾਇਆ, ਜਨਰੇਟਰ ਤੇ ਵੀ ਬਹੁਤ ਵਧੀਆ ਇਹ ਚੱਲਦਾ ਆ। ਇੱਕ ਗੱਲ ਹੋਰ ਨੌਲੇਜ ਵਿੱਚ ਤੁਹਾਨੂੰ ਦੱਸ ਦੇਵਾਂ, ਸੁਪਰ ਸੀਡਰ ਹੋ ਗਿਆ, ਜਨਰੇਟਰ ਹੋ ਗਿਆ, ਜਾਂ ਜਿੰਨੇ ਵੀ ਪੀਟੀਓ ਦੇ ਨਾਲ ਚੱਲਣ ਵਾਲੇ ਹੋਰ ਜਿੰਨੇ ਵੀ ਇੰਪਲੀਮੈਂਟ ਹੈਗੇ ਨੇ, ਰੂਟਾਵੇਟਰ ਵਗੈਰਾ ਜਿੰਨੇ ਕੁਝ ਵੀ ਹੈਗਾ, ਤੂੜੀ ਵਾਲੀ ਮਸ਼ੀਨ ਹੋ ਗਈ, ਇਹਦੇ ਲਈ ਚੱਕਰ ਜੌਂਡੀਅਰ ਦੇ ਵੱਖਰੇ ਨੇ। ਤੁਸੀਂ ਕੋਈ ਵੀ ਇੱਦਾਂ ਨਹੀਂ ਹੈਗਾ ਵੀ ਹੌਲੈਂਡ ਵਾਲਾ ਸੰਦ ਸੰਦੇੜਾ ਇਹਦੇ ਪਿੱਛੇ ਪਾ ਲਓਗੇ। ਜਿਹੜਾ ਹੌਲੈਂਡ ਦੇ ਪਿੱਛੇ ਚੱਲਣਾ ਉਹ ਹੌਲੈਂਡ ਪਿੱਛੇ ਚੱਲੂਗਾ, ਜਦੋਂ ਇਹਦੇ ਪਿੱਛੇ ਪਾਉਣਾ ਚੱਕਰ ਦੁਬਾਰੇ ਮੈਚ ਕਰਨੇ ਪੈਣੇ ਨੇ। ਰੂਟਾਵੇਟਰਾਂ ਦੀਆਂ ਗਰਾਰੀਆਂ ਬਦਲਣੀਆਂ ਪੈਂਦੀਆਂ ਨੇ, ਜਨਰੇਟਰਾਂ ਦੀਆਂ ਪੁਲੀਆਂ ਚੇਂਜ ਕਰਨੀਆਂ ਪੈਂਦੀਆਂ ਨੇ, ਤੇ ਆਪਣੇ ਜਿਹੜੇ ਤੂੜੀ ਵਾਲੇ ਰੀਪਰ ਨੇ ਉਹਨਾਂ ਦੇ ਗੇਅਰ ਬਦਲਣੇ ਪੈਂਦੇ ਨੇ। ਇਹ ਗੱਲਾਂ ਹਮੇਸ਼ਾ ਧਿਆਨ ਵਿੱਚ ਰੱਖਿਓ, ਇਹਦੀ ਕੋਈ ਹੋਰ ਟਰੈਕਟਰਾਂ ਦੇ ਨਾਲ ਸਾਂਝ ਨਹੀਂ ਪੈਂਦੀ। ਹੁਣ ਜੌਂਡੀਅਰ ਟਰੈਕਟਰ ਦੱਬਦਾ ਕਿੱਥੇ ਆ, ਮੇਨ ਸਮੱਸਿਆ ਇਹ ਆਉਂਦੀ ਆ ਹਨਾ, ਇਹ ਦੱਬਦਾ ਜੀ ਟਰਾਲੀ ਪੱਟਣ ਦੇ ਲਈ। ਜਿੱਥੇ ਜੌਂਡੀਅਰ ਟਰਾਲੀ ਧਸੀ ਹੋਈ ਦਬ ਗਈ, ਜੌਂਡੀਅਰ ਨੇ ਪੱਟ ਕੇ ਨਹੀਂ ਦੇਣੀ, ਹਾਲੈਂਡ ਪੱਟ ਕੇ ਦੇ ਦਿੰਦਾ ਆ, ਜਾਂ ਹੋਰ ਟਰੈਕਟਰ ਆਉਂਦੇ ਨੇ ਅੱਠ ਸੌ ਪਚਵੰਜਾ ਵਗੈਰਾ, ਉਹ ਪੱਟ ਕੇ ਦਿੰਦੇ ਨੇ। ਇਹ ਟਾਇਰਾਂ ਨੂੰ ਮੱਠਾ ਚੱਲਦਾ, ਟਾਇਰਾਂ ਨੂੰ ਮੱਠਾ ਹੋਣ ਕਰਕੇ ਪਲੈਨਟਰੀ ਡਰਾਈਵ ਆ, ਤਾਂ ਇਹ ਟਰਾਲੀ ਨਹੀਂ ਪੱਟ ਕੇ ਦਿੰਦਾ। ਇਹ ਗੱਲ ਹੈਗੀ ਆ। ਜੋ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਬਾਕੀ ਬੈਕ ਕੈਮਰੇ ਦੇ ਵਿੱਚ। ਜਿਹੜਾ ਕਿਸਾਨ ਭਰਾ ਇਹਨੂੰ ਪਲੈਨਟਰੀ ਡਰਾਈਵ ਲੱਗਿਆ ਹੋਇਆ ਇੱਥੇ ਆ, ਇੱਥੇ ਆ ਚੀਜ਼ 'ਚ ਗਰਾਰੀਆਂ ਦਾ ਗੁੱਛਾ ਲੱਗਿਆ ਹੋਇਆ, ਇਹ ਗਰਾਰੀਆਂ ਦਾ ਗੁੱਛਾ ਇਹਨੂੰ ਮਿੱਠਾ ਚੱਲਦਾ ਆ, ਮੱਠਾ ਹੋਣ ਕਰਕੇ ਇਹ ਟਰਾਲੀ ਵਗੈਰਾ ਨਹੀਂ ਛੇਤੀ ਪੱਟ ਕੇ ਦਿੰਦਾ ਹੈਗਾ। ਵੈਸੇ ਰੱਬ ਨਾ ਕਰੇ ਆਪਣੀ ਟਰਾਲੀਆਂ ਖੇਤਾਂ ਦੇ ਵਿੱਚ ਧਸਣ ਹੀ ਨਾ, ਹਨਾ, ਤਾਂ ਜੋ ਆਪਾਂ ਨੂੰ ਇਹਨੂੰ ਪੱਟਣੀਆਂ ਪੈਣ। ਉਹ ਸਭ ਤੋਂ ਮੇਨ ਗੱਲ ਇਹ ਆ ਵੀ ਜੌਂਡੀਅਰ ਟਰੈਕਟਰ ਜਦੋਂ ਕਿਸਾਨ ਭਰਾ ਲੈ ਰਹੇ ਨੇ, ਉਹ ਸੱਠ ਪੈਂਹਠ ਐਚ ਪੀ ਸਮਝ ਕੇ ਲੈ ਰਹੇ ਨੇ, ਉਹ ਬਹੁਤ ਗਲਤ ਗੱਲ ਆ, ਕਿਉਂਕਿ ਇਹ ਪੰਜਾਹ ਐਚ ਪੀ ਦਾ ਹੈਗਾ, ਪਚਵੰਜਾ ਐਚ ਪੀ ਤੱਕ ਜ਼ੋਰ ਮਾਰ ਦੂਗਾ। ਹੁਣ ਗੱਲ ਕੀ ਕਰੀ ਜਾਂਦੀ ਆ ਜੀ, ਇਹ ਟਰਾਲੀਆਂ ਨਹੀਂ ਪੱਟ ਕੇ ਦਿੰਦਾ, ਇਹਨੂੰ ਮੋਡੀਫਿਕੇਸ਼ਨ ਚੱਲ ਰਹੀ ਹੈ ਇਹਦੇ ਵਿੱਚ। ਮੋਡੀਫਿਕੇਸ਼ਨ ਅੱਗੇ ਕਰਾ ਲੈਂਦੇ ਸੀ, ਛਤਰੀ ਦੀ, ਲਾਈਟਾਂ ਦੀ, ਮਿਊਜ਼ਿਕ ਸਿਸਟਮ, ਹੋਰ ਲੱਲੇ ਭੱਬੇ ਜੇ ਕਰਾ ਲੈਂਦੇ ਸੀ, ਪਰ ਮੋਡੀਫਿਕੇਸ਼ਨ ਹੁਣ ਇਹਦੀ ਹੋਣ ਲੱਗ ਗਈ। ਜਿਹੜਾ ਪੰਪ ਹੀ ਆ, ਇਹਦੀ ਮੋਡੀਫਿਕੇਸ਼ਨ ਬਹੁਤ ਜ਼ਿਆਦਾ ਗਲਤ ਆ ਕਿਸਾਨ ਭਰਾਵੋ। ਜੇਕਰ ਤੁਹਾਨੂੰ ਜ਼ੋਰ ਘੱਟ ਲੱਗਦਾ, ਰੇਸ ਵਾਲੀ ਕਿੱਲੀ ਖੋਲ ਦਿਓ। ਆਪਾਂ ਤਾਂ ਚਲੋ ਕਦੇ ਸੱਠ ਦੀ ਨਹੀਂ ਖੋਲੀ ਹਨਾ, ਦੋ ਹਜ਼ਾਰ ਅੱਠ ਮਾਡਲ ਆ ਉਹ, ਤੇ ਇਹਦੀ ਤਾਂ ਕੀ ਖੋਲਣੀ ਆ। ਦੇਖੋ, ਇਹਦੀ ਰੇਸ ਹੁਣ ਇੱਥੇ ਆ ਕੇ ਖੜ ਜਾਂਦੀ ਆ, ਇਸ ਤੋਂ ਅੱਗੇ ਨਹੀਂ ਜਾਂਦੀ, ਤੇਈ ਸੌ ਚੱਕਰਾਂ ਤੱਕ ਜਾਂਦਾ। ਇਹਨੂੰ ਇੱਥੋਂ ਖੋਲ ਕੇ ਆ ਸੀਲ ਜੀ ਪੱਟ ਕੇ ਇਹਨੂੰ ਹੋਰ ਖੋਲ ਦੋ, ਤਿੰਨ ਹਜ਼ਾਰ ਚੱਕਰਾਂ ਤੱਕ ਜਾਊਗਾ, ਟਰਾਲੀਆਂ ਵੀ ਪੱਟ ਪੱਟਣ ਲੱਗ ਜੂਗਾ ਹਨਾ, ਜਿੱਥੇ ਦਬ ਜਾਂਦਾ ਆ। ਜਾਂ ਤੁਸੀਂ ਹੋਰ ਕਰ ਸਕਦੇ ਹੋ, ਆਹ ਚਾਰ ਨਟ ਹੈਗੇ ਨੇ ਇੱਥੇ, ਆ ਸੀਲ ਜੀ ਲੱਗੀ ਹੋਈ ਆ, ਇੱਥੋਂ ਪੰਪ ਇਹਦਾ ਰਡਾਰ ਤੇ ਐਡਵਾਂਸ ਕਰ ਸਕਦੇ ਹੋ। ਇਹ ਚੀਜ਼ ਚਲੋ ਜੈਨੂਅਲ ਆ, ਪਰ ਕੀ ਕੀਤਾ ਜਾ ਰਿਹਾ, ਜੌਂਡੀਅਰ ਪੂਰਾ ਦਾ ਪੂਰਾ ਇੱਥੋਂ ਖੋਲ ਦਿੰਦੇ ਨੇ, ਟਾਈਮਿੰਗ ਦੇ ਨਾਲ ਛੇੜਛਾੜ ਕਰੀ ਜਾ ਰਹੀ ਆ। ਮੈਂ ਤੁਹਾਨੂੰ ਚੱਕ ਕੇ ਦਿਖਾਉਣਾ ਇੱਥੋਂ ਬਾਹਰ ਨਟ ਜਿਹਾ, ਟਾਈਮਿੰਗ ਦੇ ਨਾਲ ਛੇੜਛਾੜ ਕਰੀ ਜਾ ਰਹੀ ਆ, ਉਹ ਬਹੁਤ ਜ਼ਿਆਦਾ ਗਲਤ ਗੱਲ ਆ। ਤੁਸੀਂ ਕੰਪਨੀ ਤੇ ਭਰੋਸਾ ਨਹੀਂ ਕਰ ਰਹੇ, ਐਡੀ ਬੜੀ ਕੰਪਨੀ ਆ, ਅਮੈਰੀਕਨ ਕੰਪਨੀ ਆ, ਉਹਨੇ ਤੁਹਾਨੂੰ ਟਰੈਕਟਰ ਦੇ ਦਿੱਤਾ ਇੰਨਾ ਵਧੀਆ ਬਣਾ ਕੇ, ਤੁਸੀਂ ਉਹਦੀ ਟਾਈਮਿੰਗ ਟਾਈਮਿੰਗ ਤੇ ਵਿਸ਼ਵਾਸ ਨਹੀਂ ਕਰ ਰਹੇ, ਮੋਡੀਫਿਕੇਸ਼ਨ ਵਾਲਿਆਂ ਕੋਲੇ ਜਾਂਦੇ ਹੋ, ਉਹ ਇੱਥੋਂ ਸਾਰਾ ਟਰੈਕਟਰ ਖੋਲ ਦਿੰਦੇ ਨੇ, ਲੱਖਾਂ ਦੇ ਵਿੱਚ ਉਹ ਰੁਪਈਆ ਲੈ ਰਹੇ ਨੇ, ਤੇ ਉਹ ਗੱਲਾਂ ਸਮਝ ਤੋਂ ਬਾਹਰ ਨੇ ਵੀ ਉਹ ਕਿਉਂ ਕੀਤੀਆਂ ਜਾ ਰਹੀਆਂ ਨੇ। ਪੰਜਾਹ ਐਚ ਪੀ ਦਾ ਟਰੈਕਟਰ ਆ, ਇੰਨਾ ਕਿ ਜ਼ੋਰ ਮਾਰਨਾ, ਇੱਕ ਸਾਲ ਹੋ ਗਿਆ ਚਲਾਉਂਦਿਆਂ ਨੂੰ, ਵਧੀਆ ਚੱਲਦਾ, ਤੇਰਾਂ ਦੇ ਹਲ ਪਾਉਣੇ ਆ, ਅਠਾਰਾਂ ਤਵੀਆਂ ਪਾਉਣੇ ਆ, ਵਧੀਆ ਡੂੰਘਿਆ ਰੱਖ ਕੇ ਪਾਉਂਦਾ ਆ, ਤੇ ਨਜ਼ਾਰਾ ਆਇਆ ਪਿਆ। ਹੋਰ ਆਪਾਂ ਹੁਣ ਟਰੈਕਟਰ ਤੋਂ ਕੀ ਭਾਲਦੇ ਆ? ਜੇ ਭਾਈ ਮੈਨੂੰ ਵੱਧ ਲੋਡ ਹੈਗੀ ਆ, ਫਿਰ ਮੈਂ ਚੁਰੰਜਾ ਜ਼ੀਰੋ ਪੰਜ ਲੈ ਲੈਂਦਾ, ਮੈਂ ਤਰਵੰਜਾ ਦਸ ਲੈ ਲੈਂਦਾ, ਪਰ ਮੈਂ ਬਵੰਜਾ ਦਸ ਲੈ ਲਿਆ ਕਿਉਂਕਿ ਮੇਰੀ ਸਾਮਾ ਤਾਮਾ ਇੰਨਾ ਕਿ ਆਪਣੇ ਕੋਲ ਇੰਨੀ ਕੁ ਜ਼ਮੀਨ ਆ, ਵਧੀਆ ਵਾਹ ਦਿੰਦਾ। ਇਹ ਕਿਹੜਾ ਥੱਕਦਾ, ਕਿੰਨਾ ਮਰਜ਼ੀ ਵਾਹੀ ਚੱਲੋ, ਚਾਹੇ ਤਿੰਨ ਦਿਨ ਇਹਨੂੰ ਲਗਾਤਾਰ ਚਲਾਈ ਚੱਲੋ, ਚੋਕ ਨਾ ਖਿੱਚਿਓ ਤਿੰਨ ਦਿਨ, ਤਿੰਨ ਦਿਨਾਂ ਚੋਕ ਖਿੱਚਣ ਦੀ ਲੋੜ ਨਹੀਂ ਜਿਹੜੀ ਬੰਦ ਕਰਨ ਵਾਲੀ ਹੁੰਦੀ ਆ, ਤਿੰਨ ਦਿਨ ਲਗਾਤਾਰ ਚਲਾ ਲਓ ਇਹਨੂੰ, ਕੁਝ ਵੀ ਨਹੀਂ ਹੁੰਦਾ ਹੈਗਾ, ਬਹੁਤ ਵਧੀਆ ਚੱਲਦਾ। ਤੇ ਇੱਕ ਕਿਸਾਨ ਭਰਾਵੋ ਇਹਦੇ ਤੇ ਟਰਬੋ ਲੱਗੀ ਹੋਈ ਆ, ਜਿਹੜੇ ਪੰਜਾਹ ਐਚ ਪੀ ਦੇ ਟਰੈਕਟਰ ਆਉਂਦੇ ਨੇ ਉਹਨਾਂ ਵਿੱਚ ਟਰਬੋ ਨਹੀਂ ਹੈਗੀ, ਜਿਹੜੀ ਆ ਲੱਗੀ ਹੋਈ ਆ, ਇਹਨੂੰ ਬੈਕਅਪ ਟਾਰਕ ਦਿੰਦੀ ਆ, ਬੂਸਟ ਕਰ ਦਿੰਦੀ ਆ ਇਹਦੀ ਪਾਵਰ ਨੂੰ, ਪਾਵਰ ਬੂਸਟ ਕਰਨ ਲਈ ਟਰਬੋ ਦਿੱਤੀ ਗਈ ਆ। ਤੇ ਕਿਸਾਨ ਭਰਾਵੋ ਇੱਕ ਜਿਹੜੀ ਇਹਦੀ ਹੋਰ ਟਰੈਕਟਰ ਨਾਲੋਂ ਵਿਲੱਖਣਤਾ ਹੈਗੀ ਆ, ਉਹ ਹੈਗੇ ਨੇ ਇਹਦੇ ਬ੍ਰੇਕ।
ਤਰਵੰਜਾ ਦਸ ਨੂੰ ਬਹੁਤ ਸਾਲ ਪਹਿਲਾਂ ਹੀ ਦੇਤੇ ਸੀ, ਪੰਦਰਾਂ ਵੀਹ ਸਾਲ ਹੋ ਗਏ ਮੈਨੂੰ ਲੱਗਦਾ, ਉਹ ਪਾਵਰ ਬ੍ਰੇਕਾਂ 'ਚ ਆ ਰਿਹਾ। ਇਹ ਜਿਹੜੇ ਬ੍ਰੇਕ ਨੇ ਕਾਰ ਵਾਂਗ ਲੱਗਦੇ ਨੇ, ਪਾਵਰ ਬ੍ਰੇਕ ਨੇ। ਇੱਥੋਂ ਆਹ ਪ੍ਰੈਸ ਕੀਤਾ ਆਪਾਂ ਨੇ, ਨਾਲ ਦੀ ਨਾਲ ਇੱਥੋਂ ਆ ਜਾਂਦੀ ਹੈ ਇਹਦੀ ਪਾਈਪ, ਜਿਹੜੀ ਆਹ ਵਾਲੀ ਪਾਈਪ ਆ, ਜਿਵੇਂ ਕਾਰਾਂ ਦੇ ਵਿੱਚ ਪਾਈਪ ਜਾਂਦੀ ਹੈ ਨਾ, ਤੇਲ ਵਾਲੀ ਪਾਈਪ ਆ, ਉਹ ਹੱਬ ਦੇ ਵਿੱਚ ਚਲੀ ਜਾਂਦੀ ਹੈ ਇਹ। ਤੇ ਇਹ ਪਾਵਰ ਡਿਸਕ ਬ੍ਰੇਕ ਨੇ, ਪਾਵਰ ਪਲੱਸ ਡਿਸਕ ਬ੍ਰੇਕ ਨੇ, ਇਹ ਕਾਰ ਵਾਂਗ ਲੱਗਦੇ ਨੇ। ਜਿੱਥੇ ਕਹਿ ਦਈਏ ਟਰੈਕਟਰ ਉੱਥੇ ਹੀ ਰੁਕ ਜਾਂਦਾ, ਚਾਹੇ ਪਿੱਛੇ ਕਿੰਨੀ ਮਰਜ਼ੀ ਭਰੀ ਹੋਈ ਟਰਾਲੀ ਆ, ਬ੍ਰੇਕ ਲੱਗਣੀ ਲੱਗਣੇ ਨੇ। ਟਾਇਰ ਤਾਂ ਜਾਮ ਇਹਦੇ ਹੋਣੇ ਹੀ ਹੋਣੇ ਨੇ, ਇੰਨੀ ਇਹਦੀ ਖੂਬਸੂਰਤੀ ਆ ਬ੍ਰੇਕਾਂ ਦੀ। ਬ੍ਰੇਕਾਂ ਕਰਕੇ ਇਹ ਬਹੁਤ ਵਧੀਆ ਆ। ਇਹਦੇ ਵਿੱਚ ਇੱਕ ਤਾਂ ਟਿਲਟ ਸਟੀਅਰਿੰਗ ਮਿਲ ਜਾਂਦਾ ਆ ਤੇ ਇੱਕ ਆਹ ਮਿਲ ਜਾਂਦੇ ਨੇ ਬਟਨ ਲੱਗੇ ਹੋਏ, ਇੱਕ ਆਰਮ ਰੈਸਟ। ਤੇ ਇੱਕ ਇਹਨਾਂ ਦੀ ਜੌਂਡੀਅਰ ਦੀ ਗਲਤ ਗੱਲ ਆ, ਆਰਮ ਰੈਸਟ ਆਪਾਂ ਨੂੰ ਇੱਧਰਲਾ ਖੋਲ੍ਹਣਾ ਪੈ ਗਿਆ, ਡਿੱਕਾ ਪੈਂਦਾ ਇੱਥੇ ਬਹੁਤ ਵੱਡਾ। ਇਹ ਖੁਲ੍ਹਾ ਕੇ ਆਪਾਂ ਇੱਥੇ ਲਵਾਵਾਂਗੇ, ਨਹੀਂ ਇੱਥੇ ਖੋਲ੍ਹਣੇ ਪੈਣਗੇ ਇਹ ਸਵਿੱਚ। ਇਹ ਕੰਮ ਬਹੁਤ ਵਧੀਆ ਕਰਦੇ ਨੇ। ਜਿਵੇਂ ਆਪਾਂ ਪਲਾਓ ਹਲ ਮਾਰਦੇ ਹਾਂ, ਇਹਨੂੰ ਦੱਬ ਦਿਓ, ਪਲਾਓ ਹਲ ਉੱਪਰ, ਠੀਕ ਆ। ਇਹਨੂੰ ਹੇਠ ਨੂੰ ਦੱਬ ਦਿਓ, ਪਲਾਓ ਹਲ ਹੇਠਾਂ। ਜਿੱਥੇ ਆ ਲੀਵਰ ਬੰਨੇ ਹੋਏ ਨੇ ਇਹ ਬੰਨੇ ਹੀ ਰਹਿਣਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਇਹ ਚੀਜ਼ਾਂ ਦਾ ਬਹੁਤ ਵਧੀਆ ਫਾਇਦਾ ਆ ਜੌਂਡੀਅਰ ਦਾ। ਜਿਹੜੇ ਲਿਫਟ ਵਾਲੇ ਬਟਨ ਨੇ ਇੱਕ ਪਿੱਛੇ ਦਿੱਤੇ ਹੋਏ ਨੇ, ਇਹਨਾਂ ਨੂੰ ਦੱਬਾਂਗੇ ਲਿਫਟ ਹੌਲੀ ਹੌਲੀ ਉੱਪਰ ਜਾਂਦੀ ਆ, ਹੇਠਲਾ ਦੱਬਾਂਗੇ ਹੌਲੀ ਹੌਲੀ। ਇਹ ਜਿਹੜੇ ਫੀਚਰ ਨੇ ਇਹ ਸਭ ਤੋਂ ਪਹਿਲਾਂ ਜੌਂਡੀਅਰ ਹੀ ਲੈ ਕੇ ਆਉਂਦਾ। ਤੁਸੀਂ ਬਹੁਤ ਵਾਰੀ ਸੁਣਿਆ ਹੋਵੇਗਾ ਵੀ ਇਹ ਟੈਕਨੋਲੋਜੀ ਸਭ ਤੋਂ ਪਹਿਲਾਂ ਜੌਂਡੀਅਰ ਹੀ ਲੈ ਕੇ ਆਉਂਦਾ, ਬਾਕੀ ਸਾਰੀਆਂ ਕੰਪਨੀਆਂ ਫਿਰ ਕਾਪੀ ਕਰਦੀਆਂ ਨੇ। ਚਲੋ ਪੇਟੈਂਟ ਹੁੰਦੇ ਨੇ, ਕੋਈ ਕਾਪੀ ਨਹੀਂ ਕਰ ਸਕਦਾ ਕਿਸੇ ਦੀ, ਇਹ ਤਾਂ ਆਪਣੇ ਕਹਿਣ ਕਹਾਉਣ ਦੀਆਂ ਗੱਲਾਂ ਹੁੰਦੀਆਂ ਨੇ। ਬਕਾਇਦਾ ਹੀ ਜੌਂਡੀਅਰ ਵਿੱਚ ਫੀਚਰ ਪਹਿਲੇ ਸਮੇਂ ਤੋਂ ਬਹੁਤ ਜ਼ਿਆਦਾ ਆ ਰਹੇ ਨੇ, ਜਿਹੜੇ ਜਿਵੇਂ ਕਿ ਹੁਣ ਲਿਫਟ ਵਗੈਰਾ ਦਾ ਹੋ ਗਿਆ ਹਨਾ, ਜਾਂ ਬ੍ਰੇਕ ਸਿਸਟਮ ਹੋ ਗਿਆ। ਤੇ ਇੱਕ ਜੌਂਡੀਅਰ ਸਭ ਤੋਂ ਪਹਿਲਾਂ ਲੈ ਕੇ ਆਇਆ ਸੀ, ਜੇ ਇਹਦੇ ਇੰਜਣ ਦੇ ਵਿੱਚ ਮੁਗਲੈਲ ਵਗੈਰਾ ਘਟ ਗਿਆ ਤਾਂ ਇਹਦੇ ਵਿੱਚ ਸਪਰੇਅ ਜੈਟ ਚੱਲਦੇ ਨੇ। ਸਪਰੇਅ ਜੈਟ ਐਂ ਛਿੱਟੀ ਜਾਂਦੇ ਨੇ ਤੁੱਕ ਕੇ ਪਿਸਟਮਾਂ ਦੇ ਉੱਪਰ, ਤਾਂ ਕਰਕੇ ਸੀਲ ਵਗੈਰਾ ਇੰਜਣ ਤਾਂ ਕਦੇ ਹੁੰਦੀ ਨਹੀਂ ਹੈਗੇ ਜੇ ਮੁਗਲੈਲ ਵਗੈਰਾ ਘਟ ਜਾਵੇ। ਵੈਸੇ ਘਟਦਾ ਹੀ ਨਹੀਂ ਹੈਗਾ, ਉਹ ਗੱਲਾਂ ਤਾਂ ਗਈਆਂ ਆਈਆਂ। ਤੇ ਕਿਸਾਨ ਭਰਾਵੋ ਇੱਕ ਗੱਲ ਹੋਰ ਆ, ਜਿਹੜਾ ਇੰਜਣ ਦਾ ਇਹਦੇ ਵਿੱਚ ਮਗਲੈਲ ਆ ਫਿਲਟਰ ਰਾਹੀਂ ਘੁੰਮਦਾ, ਇਹਦੇ ਵਿੱਚ ਦੀ ਕੂਲੈਂਟ ਘੁੰਮਦਾ, ਜਿਹੜਾ ਕਿ ਆਪਾਂ ਇੱਥੇ ਪਾਉਣੇ ਹੁੰਦੇ ਆ ਰੇਡੀਏਟਰ ਦੇ ਵਿੱਚ ਠੰਡਾ ਜਿਹਾ ਪਾਣੀ ਹਰੇ ਜਿਹੇ ਰੰਗ ਦਾ, ਉਹ ਇੱਥੋਂ ਦੀ ਘੁੰਮਦਾ, ਆਹ ਪਾਈਪ ਰਾਹੀਂ ਆਉਂਦਾ, ਇੱਥੋਂ ਦੀ ਜਾਂਦਾ। ਚਾਹੇ ਇਹਨੂੰ ਹੁਣ ਚਾਹੇ ਤੁਸੀਂ ਤਿੰਨ ਦਿਨ ਲਗਾਤਾਰ ਚਲਾਈ ਚੱਲੋ, ਦਿਨ ਰਾਤ ਚਲਾਈ ਚੱਲੋ, ਤੇਲ ਦਾ ਟੈਂਪਰੇਚਰ ਵੀ ਠੰਡਾ ਰਹਿਣਾ। ਇਹ ਚੀਜ਼ ਦਾ ਇਹਦਾ ਜੌਂਡੀਅਰ ਦਾ ਬਹੁਤ ਫਾਇਦਾ। ਤੇ ਹੌਲੈਂਡ ਨੇ ਵੀ ਇਹ ਚੀਜ਼ ਲਾਤੀ, ਜ਼ਰੂਰੀ ਨਹੀਂ ਹੈਗਾ ਵੀ ਜੌਂਡੀਅਰ ਵਿੱਚ ਆ, ਤੇ ਹੌਲੈਂਡ ਦੇ ਟਰੈਕਟਰਾਂ ਵਿੱਚ ਵੀ ਮੈਂ ਦੇਖੀ ਆ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਲੱਗ ਚੁੱਕੀ ਆ। ਕਿਸਾਨ ਭਰਾਵੋ ਫੋਰ ਵੀਲ ਟਰੈਕਟਰ ਦੇ ਵਿੱਚ ਇਹ ਪਿਛਲੇ ਟਾਇਰ ਇਹਦੇ ਸੋਲਾਂ ਨੌ ਅਠਾਈ ਦੇ ਆਉਂਦੇ ਨੇ, ਅਗਲੇ ਹੈਗੇ ਨੇ ਨੌ ਪੰਜ ਚੌਵੀ ਦੇ। ਇਹ ਚੀਜ਼ਾਂ ਦਾ ਕਾਮਨ ਨੇ। ਤੇ ਬਾਕੀ ਇਹਨੂੰ ਗਰੀਸ ਵਗੈਰਾ ਉਰੋਂ ਦੀ ਇਹਦਾ ਦਿੱਤਾ ਹੋਇਆ। ਇਹਦਾ ਜਿਹੜਾ ਫੋਰ ਵੀਲ ਆ ਜਲਦੀ ਜਲਦੀ ਜੌਂਡੀਅਰ ਦਾ ਖਰਾਬ ਨਹੀਂ ਹੁੰਦਾ। ਫੋਰ ਵੀਲ ਟਰੈਕਟਰ ਲੈਣ ਤੋਂ ਜ਼ਿਮੀਂਦਾਰ ਉਦੋਂ ਝਿਜਕਦਾ ਵੀ ਇਹਦਾ ਭਾਈ ਰਿਪੇਅਰ ਟੰਟਾ ਖੜਾ ਹੋ ਜੂ, ਮੈਂ ਤਾਂ ਪਿਛਲੇ ਚੱਕਿਆਂ ਦਾ ਗਰੀਸ ਮਸਾਂ ਕਰਾਉਣਾ, ਹੁਣ ਮੂਹਰਲਿਆਂ ਦਾ ਵੀ ਕਰਾਉਣਾ ਪਿਆ ਕਰੂ। ਜ਼ਿਮੀਂਦਾਰ ਨੂੰ ਇਹ ਸੋਚ ਹੋ ਜਾਂਦੀ ਆ। ਪਰ ਨਹੀਂ, ਜੌਂਡੀਅਰ ਨੂੰ ਜਲਦੀ ਜਲਦੀ ਪੰਦਰਾਂ ਸਾਲ ਤਾਂ ਇਹ ਚੀਜ਼ਾਂ ਦੀ ਲੋੜ ਪੈਂਦੀ ਹੋਣੀ, ਇਹਦੇ ਗੇਅਰ ਗੂਰ ਤਾਂ ਕਦੇ ਵੀ ਨਹੀਂ ਮਰਦੇ ਹੈਗੇ। ਜੌਂਡੀਅਰ ਸਭ ਤੋਂ ਪਹਿਲਾਂ ਸਿੰਗਲ ਹੁੱਡ ਵਿੱਚ ਆਇਆ। ਸਿੰਗਲ ਹੁੱਡ ਦੇ ਵਿੱਚ ਬਹੁਤ ਸੇਫਟੀ ਆ। ਦੇਖੋ ਇਹਦੀ ਬੈਟਰੀ ਹੋ ਗਈ, ਤੇ ਇਹਦਾ ਜਿਹੜਾ ਮੁਗਲੈਲ ਵਾਲਾ ਆਹ ਇੱਥੇ ਲੋਕੀ ਜਿੰਦੇ ਜੇ ਲਾਈ ਫਿਰੀ ਜਾਂਦੇ ਹੁੰਦੇ ਨੇ ਨਾ ਵੀ ਕੋਈ ਇਹਦੇ ਵਿੱਚ ਲੱਲਾ ਭੱਬਾ ਨਾ ਪਾ ਜਾਵੇ ਇੰਜਣ ਵਾਲੇ ਤੇਲ ਦੇ ਵਿੱਚ, ਪਰ ਇਹ ਦੇਖੋ ਇਹਦੇ ਵਿੱਚ ਬੰਦ ਹੋ ਜਾਂਦਾ, ਤੁਹਾਡੀ ਬੈਟਰੀ ਨਹੀਂ ਕੋਈ ਚੋਰੀ ਕਰ ਸਕਦਾ, ਜਿੰਦੇ 'ਚ ਲੱਗ ਗਈ ਹਨਾ, ਚਾਬੀ ਪੂਰੀ ਸੇਫਟੀ ਆ ਤੇ ਮੁਗਲੈਲ ਨਾਲ ਨਹੀਂ ਕੋਈ ਛੇੜਛਾੜ ਹੈਗੀ। ਜੌਂਡੀਅਰ ਆਹ ਚੀਜ਼ ਕਰਕੇ ਵੀ ਆਪਣੇ ਆਪ ਦੇ ਵਿੱਚ ਇਹਦੇ ਵਿੱਚ ਬਹੁਤ ਵਧੀਆ ਖੂਬਸੂਰਤੀ ਵਾਲੀ ਗੱਲ ਆ। ਵਧੀਆ ਟਰੈਕਟਰ ਅਮੈਰੀਕਨ ਦੀ ਸੋਚ ਕਰਕੇ ਬਣਿਆ ਆ ਤੇ ਜ਼ਰੂਰੀ ਨਹੀਂ ਹੈਗਾ ਅਮੈਰੀਕਾ ਨੇ ਆਪਾਂ ਨੂੰ ਇਹੀ ਟੈਕਨੋਲੋਜੀ ਦਿੱਤੀ ਆ, ਉਹਨਾਂ ਦੇ ਟਰੈਕਟਰ ਤਾਂ ਇਦੋਂ ਬਹੁਤ ਐਡਵਾਂਸ ਨੇ। ਅਮੈਰੀਕਾ ਨੇ ਜਿਹੜੀ ਟੈਕਨੋਲੋਜੀ ਪੁਰਾਣੀ ਜੀ ਹੋ ਗਈ ਇੰਡੀਆ 'ਚ ਤਾਂ ਉਹੀ ਧੱਕੀ ਆ, ਇਹ ਗੱਲ ਵੀ ਮੰਨਣੀ ਪਊਗੀ, ਕਿਉਂਕਿ ਜਿਹੜੇ ਹੁਣ ਅਮੈਰੀਕਾ ਦੇ ਵਿੱਚ ਜੌਂਡੀਅਰ ਚੱਲ ਰਹੇ ਨੇ ਉਹ ਤਾਂ ਇਦੋਂ ਬਹੁਤ ਜ਼ਿਆਦਾ ਐਡਵਾਂਸ ਨੇ। ਚਲੋ ਉਹਨਾਂ ਦੀਆਂ ਕੀਮਤਾਂ ਵੀ ਬਹੁਤ ਹਾਈ ਨੇ ਹਨਾ। ਤੇ ਕਿਸਾਨ ਭਰਾਵੋ, ਜਿਹੜਾ ਜੌਂਡੀਅਰ ਟਰੈਕਟਰ ਹੈ ਸਭ ਤੋਂ ਜ਼ਿਆਦਾ ਸਾਇਲੈਂਟ ਆ, ਇਹ ਖੜਕਾ ਨਹੀਂ, ਕੋਈ ਸ਼ੋਰ ਨਹੀਂ, ਪੂਰਾ ਵਧੀਆ ਸਮੂਥ ਚੱਲਦਾ ਆ। ਇਹਦੇ ਤੇ ਬੈਠ ਕੇ ਚਾਹੇ ਤੁਸੀਂ ਫੋਨ ਤੇ ਗੱਲ ਕਰੀ ਚੱਲੋ, ਚਾਹੇ ਦੋ ਦੋ ਘੰਟੇ ਤੁਸੀਂ ਫੋਨ ਚਲਾਈ ਚੱਲੋ, ਮੂਹਰਲੇ ਬੰਦੇ ਨੂੰ ਪਤਾ ਨਹੀਂ ਲੱਗਣਾ ਵੀ ਆਪਾਂ ਟਰੈਕਟਰ ਤੇ ਬੈਠੇ ਆ ਜਾਂ ਕਾਰ ਤੇ ਬੈਠੇ ਆ। ਇੱਕ ਕਿਸਮ ਦੀ ਕਾਰ ਆ ਚਲਾਉਣ ਦੇ ਵਿੱਚ ਇਹ। ਬਾਕੀ ਜਿਹੜਾ ਟੌਪ ਮਾਡਲ ਕਰਤੇ ਹਨਾ, ਇਹ ਤਾਂ ਸੀਟ ਵਗੈਰਾ ਬੈਠਣ ਨੂੰ ਸਿਰਾ ਗੱਲਬਾਤ, ਇੱਕ ਕਿਸਮ ਦੀ ਕਾਰ ਹੀ ਕਹਿ ਸਕਦੇ ਆ। ਜਿਹਨੇ ਜੌਂਡੀਅਰ ਚਲਾ ਲਿਆ ਪਰ ਦੋ ਗੇੜੇ ਕੱਢ ਲੈਣਾ ਏ, ਫਿਰ ਅਗਲਾ ਕਹੂਗਾ ਮੈਂ ਤਾਂ ਜੌਂਡੀਅਰ ਹੀ ਲੈਣਾ ਆ। ਇਹ ਗੱਲਾਂ ਬਾਤਾਂ ਹੈਗੀਆਂ ਨੇ। ਤੇ ਜੌਂਡੀਅਰ ਭਾਈ ਆਪਦੀ ਜਗ੍ਹਾ, ਹੌਲੈਂਡ ਆਪਦੀ ਜਗ੍ਹਾ, ਸਵਰਾਜ ਆਪਦੀ ਜਗ੍ਹਾ, ਨੋਵੋ ਆਪਦੀ ਜਗ੍ਹਾ, ਮਹਿੰਦਰਾ ਆਪਦੀ ਜਗ੍ਹਾ, ਜਿੰਨੇ ਵੀ ਟਰੈਕਟਰ ਆਉਂਦੇ ਨੇ ਆਪਦੀ ਆਪਦੀ ਜਗ੍ਹਾ ਨੇ। ਪਰ ਕਿਸਾਨ ਭਰਾਵੋ ਇੱਕ ਗੱਲ ਹੋਰ ਦੱਸ ਦਵਾਂ, ਜੌਂਡੀਅਰ ਆਪਣੀ ਪੰਜਾਹ ਐਚ ਪੀ ਦੀ ਰੇਂਜ 'ਚ ਸਭ ਤੋਂ ਮਹਿੰਗਾ ਟਰੈਕਟਰ ਆ ਬਵੰਜਾ ਦਸ। ਇਹ ਆਪਾਂ ਨੂੰ ਪਿਛਲੇ ਸਾਲ ਗਿਆਰਾਂ ਲੱਖ ਦਾ ਪਿਆ ਸੀ। ਹੁਣ ਬਹੁਤੇ ਮੈਨੂੰ ਪੁੱਛਣਗੇ ਵੀ ਕੀ ਰੇਟ ਆ ਹਨਾ, ਰੇਟ ਤੋਂ ਬਿਨਾਂ ਤਾਂ ਕੋਈ ਗੱਲਬਾਤ ਬਣਦੀ ਨਹੀਂ ਹੈਗੀ, ਬਜਟ ਹੁੰਦਾ ਆ। ਤੇ ਇਹ ਪਿਛਲੇ ਸਾਲ ਆਪਾਂ ਨੂੰ ਗਿਆਰਾਂ ਲੱਖ ਦਾ ਪਿਆ ਸੀ, ਸਾਲ ਹੋ ਗਿਆ, ਤੇ ਇਸ ਸਾਲ ਤਾਂ ਮੈਨੂੰ ਲੱਗਦਾ ਵੀਹ ਪੱਚੀ ਹਜ਼ਾਰ ਹੋਰ ਵੱਧ ਗਏ ਹੋਣੇ ਰੇਟ। ਤੇ ਗਿਆਰਾਂ ਲੱਖ ਦੇ ਵਿੱਚ ਆਪਾਂ ਨੂੰ ਉਹਨਾਂ ਨੇ ਕੀ ਦਿੱਤਾ ਸੀ, ਹੁੱਡ ਦੇਤੀ ਸੀ, ਹਾਂ ਹੁੱਡ ਦਿੱਤੀ ਸੀ ਇਕੱਲੀ, ਬਾਕੀ ਆਪਾਂ ਬਾਹਰੋਂ ਕਰਾ ਲਏ ਸੀ, ਆਰ ਸੀ ਇੰਸ਼ੋਰੈਂਸ ਵਗੈਰਾ ਹੁੰਦੇ ਨੇ। ਗਿਆਰਾਂ ਲੱਖ ਦੇ ਵਿੱਚ ਆ ਗਿਆ ਸੀ। ਤੇ ਆਪਣੇ ਹਾਲੇ ਵੇਟ ਵਗੈਰਾ ਰਹਿੰਦੇ ਨੇ ਇਹਦੇ ਤੇ ਲੱਗਣ ਤੋਂ, ਉਹ ਆਪਾਂ ਲਗਵਾਵਾਂਗੇ। ਤੇ ਥੋੜਾ ਬਜਟ ਉਦੋਂ ਘੱਟ ਸੀ ਤੇ ਚਲੋ ਆਪਾਂ ਕੈਸ਼ ਲਿਆ, ਕੋਈ ਕਿਸ਼ਤਾਂ ਵਗੈਰਾ ਨਹੀਂ ਕਰਾਈਆਂ ਹੈਗੀਆਂ, ਮੈਂ ਦੱਸ ਦੇਣਾ ਚਾਹੁੰਦਾ ਆ। ਤੇ ਕਿਉਂਕਿ ਕੈਸ਼ ਲਿਆ ਸੀ ਤੇ ਬਾਕੀ ਉਹ ਪੰਜਾਹ ਹਜ਼ਾਰ ਦਾ ਕੰਮ ਆ ਵੇਟ ਵਗੈਰਾ ਦਾ, ਉਹ ਵੀ ਆਪਾਂ ਲਗਵਾਵਾਂਗੇ। ਬਾਕੀ ਐ ਆਪਾਂ ਨੂੰ ਹਾਲੇ ਲੋੜ ਵੀ ਨਹੀਂ ਹੈਗੀ, ਜਿਵੇਂ ਜਿਵੇਂ ਆਪਾਂ ਵੱਧ ਪਲਾਉ ਹਲ ਖਿੱਚਣੇ ਨੇ ਜਾਂ ਹੋਰ ਲੱਲੇ ਭੱਬੇ ਕੰਮ ਕਰਨੇ ਹੋਣਗੇ, ਫਿਰ ਆਪਾਂ ਵੇਟ ਵਗੈਰਾ ਉਹ ਵੀ ਧਰਾਈ ਚੱਲਾਂਗੇ। ਬਾਕੀ ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀ, ਸਭ ਤੋਂ ਪਹਿਲਾਂ ਟੈਕਨੋਲੋਜੀ ਜੌਂਡੀਅਰ ਲੈ ਕੇ ਆਉਂਦਾ। ਤੇ ਜੌਂਡੀਅਰ ਹੁਣ ਜਿਹੜੀ ਨਵੀਂ ਸੀ ਆਰ ਡੀ ਟੈਕਨੋਲੋਜੀ ਆਈ ਆ, ਉਹਦੇ ਵਿੱਚ ਪਰਮਾ ਕਲੱਚ ਆ ਚੁੱਕਿਆ, ਜਿਹੜਾ ਕਿ ਤੇਲ ਵਿੱਚ ਡੁੱਬ ਕੇ ਕੰਮ ਕਰਦਾ। ਪਹਿਲਾਂ ਤਾਂ ਸੁੱਕੀਆਂ ਡਿਸਕਾਂ ਹੁੰਦੀਆਂ ਸੀ ਕਲੱਚ ਪਲੇਟ ਦੀਆਂ, ਹੁਣ ਪਰਮਾ ਟੈਕਨੋਲੋਜੀ ਆ ਚੁੱਕਿਆ ਜਿਹੜਾ ਕਿ ਕਲੱਚ ਕਦੇ ਮਰਦਾ ਹੀ ਨਹੀਂ ਹੈਗਾ। ਨਹੀਂ ਅਕਸਰ ਕਹਿੰਦੇ ਹੁੰਦੇ ਨੇ ਵੀ ਕਲੱਚ ਦੱਬ ਕੇ ਟਰੈਕਟਰ ਨਾ ਚਲਾਓ ਹਨਾ, ਵੀ ਕਲੱਚ ਤੇ ਪੈਰ ਨਾ ਰਹੇ ਤਾਂ ਜੋ ਕਲੱਚ ਜਲਦੀ ਮਰ ਜਾਂਦੇ ਨੇ। ਪਰ ਜਿਹੜੀ ਹੁਣ ਨਵੀਂ ਟੈਕਨੋਲੋਜੀ ਆ ਰਹੀ ਹੈ, ਚਾਹੇ ਅੱਧਾ ਕਲੱਚ ਰੱਖ ਕੇ ਚਲਾਈ ਚੱਲੋ, ਉਹਨੂੰ ਕੋਈ ਫਰਕ ਨਹੀਂ ਹੈਗਾ। ਇਹ ਟੈਕਨੋਲੋਜੀ ਨਵੇਂ ਜੌਂਡੀਅਰ 'ਚ ਆਈ ਆ। ਤੇ ਇੱਕ ਇਹਦੇ ਵਿੱਚ ਰਿਵਰਸ ਫੈਨ ਆ ਚੁੱਕਿਆ, ਰਿਵਰਸ ਫੈਨ ਜੌਂਡੀਅਰ ਲੈ ਕੇ ਆਇਆ ਸਭ ਤੋਂ ਪਹਿਲਾਂ। ਪੱਖੇ ਦੇ ਫਰ ਰਿਵਰਸ ਹੋ ਜਾਂਦੇ ਨੇ, ਹਵਾ ਮੂਹਰੇ ਨੂੰ ਧੱਕਦਾ, ਤਾਂ ਜੋ ਜਿਹੜੀ ਇੱਥੇ ਗਰਦ ਵਗੈਰਾ ਹੁੰਦੀ ਆ ਸਾਰੀ ਉੱਤਰ ਜਾਂਦੀ ਆ। ਤੇ ਇੱਕ ਟੈਕਨੋਲੋਜੀ ਸਭ ਤੋਂ ਪਹਿਲੀ ਆਪਣੀ ਪੰਜਾਬ ਜਾਂ ਇੰਡੀਆ ਦੇ ਵਿੱਚ ਲੈ ਕੇ ਆਇਆ, ਉਹ ਹੈਗਾ ਏਸੀ ਕੈਬਨ। ਤੇ ਏਸੀ ਕੈਬਨ ਪੈਂਹਠ ਐਚ ਪੀ ਕੈਟਾਗਰੀ ਦੇ ਵਿੱਚ ਕਿਸੇ ਟਰੈਕਟਰ ਨੂੰ ਨਹੀਂ ਆਉਂਦੇ ਹੈਗੇ। ਆਉਂਦੇ ਨੇ ਉਹ ਬਹੁਤ ਵੱਡੇ ਹਾਈ ਲੈਵਲ ਦੇ ਟਰੈਕਟਰ ਨੇ, ਉਹਨਾਂ ਨੂੰ ਆ ਰਹੇ ਨੇ। ਮਤਲਬ ਕਿ ਜਿਹੜਾ ਇਹਨਾਂ ਦਾ ਚੁਰੰਜਾ ਜ਼ੀਰੋ ਪੰਜ ਆਉਂਦਾ ਤਰੇਹਠ ਐਚ ਪੀ ਦਾ, ਉਹਨੂੰ ਵੀ ਇਹਨਾਂ ਨੇ ਏਸੀ ਕੈਬਨ ਦੇਤਾ। ਆਪਾਂ ਵੀ ਇੱਥੇ ਏਸੀ ਕੈਬਨ ਲਵਾਵਾਂਗੇ, ਹੌਲੀ ਹੌਲੀ ਲਵਾ ਲਾਂਗੇ ਜਿਵੇਂ ਜਿਵੇਂ ਬਜਟ ਹੋ ਜਾਊਗਾ। ਸਾਰਿਆਂ ਦੇ ਟਰੈਕਟਰਾਂ ਦੇ ਏਸੀ ਕੈਬਨ ਲੱਗ ਹੀ ਜਾਣੇ ਨੇ ਦੋ ਹਜ਼ਾਰ ਤੀਹ ਤੱਕ, ਆਮ ਜਿਹੀ ਗੱਲ ਹੋ ਜਾਣੀ ਏਸੀ ਕੈਬਨ, ਕਿਉਂਕਿ ਗਰਮੀ ਵਧੀ ਜਾਂਦੀ ਆ, ਆਪਾਂ ਨੂੰ ਸਹੂਲਤਾਂ ਵਧੀ ਜਾਂਦੀਆਂ ਨੇ। ਤੇ ਬਹੁਤੇ ਵੀਰ ਕਹਿੰਦੇ ਨੇ ਜੀ ਏਸੀ ਕੈਬਨ ਹੀ ਟਰੈਕਟਰ ਲੈਣਾ ਚਾਹੀਦਾ, ਬਾਹਰੋਂ ਨਹੀਂ ਲਵਾਉਣੇ ਚਾਹੀਦੇ। ਉਹ ਦੇਖੋ ਆਪਣਾ ਆਪਣਾ ਬਜਟ ਆ, ਕਿਉਂਕਿ ਜਿਹੜਾ ਚੁਰੰਜਾ ਜ਼ੀਰੋ ਪੰਜ ਆ ਉਹ ਤਕਰੀਬਨ ਬਾਈ ਕੁ ਲੱਖ ਦਾ ਪੈਂਦਾ ਆ, ਇਦੋਂ ਦੁੱਗਣਾ ਪੈਂਦਾ, ਇਹ ਦੋ ਆ ਜਾਣਗੇ। ਏਸੀ ਕੈਬਨ ਦੇ ਪਿੱਛੇ ਆਪਾਂ ਇੱਕ ਟਰੈਕਟਰ ਗਵਾ ਲਈਏ, ਉਹ ਵੀ ਗਲਤ ਗੱਲ ਆ ਨਾ। ਬਾਈ ਲੱਖ ਰੁਪਈਆ ਬਹੁਤ ਜ਼ਿਆਦਾ ਹੁੰਦਾ ਆ, ਇੰਨਾ ਆਪਾਂ ਨਹੀਂ ਅਫੋਰਡ ਕਰ ਸਕਦੇ। ਚਲੋ ਆਉਣ ਵਾਲੇ ਸਮੇਂ 'ਚ ਕੀ ਪਤਾ ਉਹੀ ਲੈ ਲਈਏ ਦੋ ਹਜ਼ਾਰ ਤੀਹ ਦੇ ਤੱਕ, ਹਨਾ। ਪ੍ਰਮਾਤਮਾ ਮਿਹਰ ਬਣਾਈ ਰੱਖੇ, ਆਪਾਂ ਵੀ ਆਪਣਾ ਹੁਣ ਤਾਮਾ ਜਾਮਾ ਹੋਰ ਵਧਾ ਲਾਂਗੇ, ਹਨਾ। ਤੇ ਕੀ ਪਤਾ ਭਾਈ ਉਹ ਉਹੀ ਲੈ ਲਈਏ, ਹਨਾ ਆਪਾਂ। ਤੇ ਏਸੀ ਕੈਬਨ ਪਰ ਲੱਗਣਗੇ, ਇਹ ਗੱਲ ਮੈਂ ਤੁਹਾਨੂੰ ਇੱਕ ਗੱਲ ਅਟੱਲ ਆ ਇਹ, ਚਾਹੇ ਤੁਹਾਡਾ ਟਰੈਕਟਰ ਛੋਟਾ ਆ ਚਾਹੇ ਵੱਡਾ ਆ, ਕਾਮਨ ਜਿਹੀ ਗੱਲ ਹੋ ਜਾਣੀ ਹੈ ਏਸੀ ਕੈਬਨ ਲੱਗਣ ਦੇ ਟਰੈਕਟਰਾਂ ਦੇ। ਤੇ ਪ੍ਰਮਾਤਮਾ ਮਿਹਰ ਬਣਾਈ ਰੱਖੇ। ਮੈਂ ਤਾਂ ਚਾਹੁੰਦਾ ਸਾਰੇ ਜ਼ਿਮੀਂਦਾਰ ਏਸੀ ਦੀ ਹਵਾ ਲੈਣ, ਕਿਉਂਕਿ ਜ਼ਿਮੀਂਦਾਰ ਨੂੰ ਵੀ ਸਹੂਲਤ ਮਿਲਣੀ ਚਾਹੀਦੀ ਆ। ਦਫ਼ਤਰਾਂ ਵਿੱਚ ਲੱਗ ਗਏ, ਸਕੂਲਾਂ ਵਿੱਚ ਲੱਗ ਗਏ, ਹੋਰ ਜਿੱਥੇ ਵੀ ਹੈਗੀ ਆ ਕੋਈ ਵੀ ਬੰਦਾ ਡਿਊਟੀ ਕਰਦਾ, ਏਸੀ ਲੱਗ ਚੁੱਕੇ ਨੇ। ਜ਼ਿਮੀਂਦਾਰ ਭਾਈ ਧੁੱਪੇ ਕਿਉਂ ਬੈਠੇ? ਜ਼ਿਮੀਂਦਾਰ ਨੂੰ ਵੀ ਨਵੀਂ ਟੈਕਨੋਲੋਜੀ ਦਾ ਫਾਇਦਾ ਹੋਣਾ ਚਾਹੀਦਾ। ਜਸਵਿੰਦਰ ਬਰਾੜ ਦਾ ਗਾਣਾ ਆਇਆ ਸੀ ਨਾ ਵੀ ਡੂੰਘੇ ਲਾ ਲਾ ਹਲ ਤੇਰਾ ਇੱਥੇ ਕੈਨੇਡਾ, ਡੂੰਘੇ ਹਲ ਲਾ ਲਓ। ਉਹ ਪਿੱਛੇ ਮੇਰੇ ਤੁਸੀਂ ਇੱਕ ਹਲ ਦੇਖ ਸਕਦੇ ਹੋ, ਉਹ ਆਪਣੇ ਦਾਦੇ ਪੜਦਾਦਿਆਂ ਦਾ ਚਲਾਇਆ ਹੋਇਆ ਹਲ ਆ, ਹਨਾ, ਉਹ ਆਪਾਂ ਸਾਂਭ ਕੇ ਰੱਖਿਆ ਹੋਇਆ। ਤੇ ਉਹ ਇਹੀ ਗੱਲ ਕਹਿੰਦਾ ਵੀ ਜਦੋਂ ਇੱਕ ਹਲ ਹੁੰਦਾ ਸੀ ਉਦੋਂ ਵੀ ਸਬਰ ਹੈਗਾ ਸੀ, ਹੁਣ ਗਿਆਰਾਂ ਹੋ ਗਏ, ਤੇਰਾਂ ਹੋ ਗਏ, ਪੰਦਰਾਂ ਹੋ ਗਏ, ਸਤਾਰਾਂ ਹੋ ਗਏ, ਆਪਾਂ ਨੇ ਕਿੱਥੇ ਕੁ ਜਾਣਾ? ਥੋੜ੍ਹੀਆਂ ਥੋੜ੍ਹੀਆਂ ਤਾਂ ਜ਼ਮੀਨਾਂ ਨੇ ਸਾਰਿਆਂ ਕੋਲੇ, ਦੋ ਘੰਟੇ ਵੱਧ ਚਲਾ ਲਾਂਗੇ, ਪਰ ਡੂੰਘੇ ਵਾਹੀ ਕਰ ਲਿਆ ਕਰੋ, ਨੌਂਦਰਾਂ ਜਿਹੀ ਨਾ ਮਾਰਿਆ ਕਰੋ। ਮੈਂ ਤਾਂ ਤੁਸੀਂ ਯਕੀਨ ਮੰਨਿਓ, ਜਦੋਂ ਆਪਾਂ ਆਲੂ ਵਾਲੀ ਜ਼ਮੀਨ ਵਾਹੁਣੇ ਹੁੰਦੇ ਆ, ਦੋਨੋਂ ਲੀਵਰ ਸਿੱਟ ਕੇ ਚਲਾਈਦਾ, ਚਾਹੇ ਗੇਅਰ ਕਿੰਨਾ ਮਰਜ਼ੀ ਛੋਟਾ ਲੱਗ ਜੇ, ਤਾਂ ਕਿਤੇ ਆਲੂ ਵਾਲੀ ਜ਼ਮੀਨ ਤਿਆਰ ਹੁੰਦੀ ਆ। ਆਲੂ ਬੀਜਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਆਲੂ ਵਾਲੇ ਵੀਰ ਜਾਣਦੇ ਨੇ ਜਿਹੜੇ ਮੇਰੇ ਦੇਖ ਰਹੇ ਨੇ ਵਲੋਗ ਵਗੈਰਾ। ਆਲੂਆਂ ਤੇ ਪਤਾ ਲੱਗਦਾ ਵੀ ਟਰੈਕਟਰ 'ਚ ਜ਼ੋਰ ਕਿੰਨਾ ਕੁ ਆ, ਫੇਰ ਪਤਾ ਲੱਗਦਾ ਵੀ ਕਿੰਨੇ ਕੁ ਆਪਾਂ ਨੂੰ ਹਲ ਹੋਰ ਲੈਣੇ ਚਾਹੀਦੇ ਨੇ, ਹਨਾ। ਫਿਰ ਜਿਹੜੇ ਪੰਦਰਾਂ ਪੰਦਰਾਂ ਵਾਲੇ ਹਲ ਹੁੰਦੇ ਨੇ, ਉਹ ਫੋਲਡ ਕਰਕੇ ਨਾ ਗਿਆਰਾਂ ਗਿਆਰਾਂ ਦੀ ਚਲਾ ਚਲਾਉਂਦੇ ਹੁੰਦੇ ਨੇ ਆਲੂਆਂ ਦੇ ਵਿੱਚ, ਫੇਰ ਪਤਾ ਲੱਗਦਾ ਹੁੰਦਾ। ਤੇ ਸੁਪਰ ਸੀਡਰ ਤੇ ਚਲਾਉਣ ਲਈ ਇੱਕ ਵਾਰੀ ਇਹਦਾ ਚਾਰਟ ਵਗੈਰਾ ਦੇਖ ਲਿਓ, ਜਦੋਂ ਵੀ ਤੁਸੀਂ ਇਹਨੂੰ ਹਲ ਵਾਹੀ ਤੇ ਚਲਾਉਣਾ ਹੋਵੇ, ਆਹ ਚਾਰਟ ਦੇਖ ਲਿਓ। ਬਾਕੀ ਗੇਅਰਾਂ ਦੇ ਸੰਬੰਧੀ ਆਪਣੇ ਚੈਨਲ ਦੇ ਉੱਪਰ ਜੌਂਡੀਅਰ ਸੰਬੰਧੀ ਇੱਕ ਬਲੌਗ ਪਿਆ, ਤੁਸੀਂ ਉਹ ਬਲੌਗ ਦੇਖ ਸਕਦੇ ਹੋ। ਉਹਦੇ ਵਿੱਚ ਮੈਂ ਸਾਰਾ ਦੱਸਿਆ ਹੋਇਆ ਵੀ ਕਿਹੜੇ ਸੰਦ ਸਦੇੜੇ ਤੇ ਕਿਹੜੇ ਗੇਅਰ ਦੇ ਵਿੱਚ ਜੌਂਡੀਅਰ ਚੱਲੇਗਾ। ਇਹ ਤਕਰੀਬਨ ਹੁਣ ਸੋਲਾਂ ਸੌ ਚੱਕਰਾਂ ਤੇ ਇੱਕ ਪੁਆਇੰਟ ਪੰਜ ਕਿਲੋਮੀਟਰ ਦੀ ਸਪੀਡ ਤੇ ਚੱਲਦਾ ਸੁਪਰ ਸੀਡਰ ਤੇ ਜਦੋਂ ਆਪਾਂ ਚਲਾਉਣਾ। ਇੱਕ ਪੁਆਇੰਟ ਪੰਜ ਕਿਲੋਮੀਟਰ ਦੀ ਸਪੀਡ ਬਹੁਤ ਸਲੋ ਹੁੰਦੀ ਆ, ਕੋਈ ਜ਼ਿਆਦਾ ਤੇਜ਼ ਨਹੀਂ ਹੈਗੀ, ਵਧੀਆ ਚੱਲਦਾ ਹੈ। ਇਦੋਂ ਸਲੋ ਤਾਂ ਆਪਾਂ ਨੇ ਹੋਰ ਇਹਨੂੰ ਚਲਾਉਣਾ ਕੀ ਆ, ਹਨਾ। ਤੇ ਬਹੁਤੇ ਕਿਸਾਨ ਭਰਾਵਾਂ ਦੇ ਇੱਕ ਮੈਸੇਜ ਹੋਰ ਆਉਂਦੇ ਨੇ ਵੀ ਇਹਦਾ ਖਰਚਾ ਕਿੰਨਾ ਗਾ। ਖਰਚਾ ਦੇਖੋ ਸਾਰੇ ਟਰੈਕਟਰਾਂ ਦਾ ਬਰਾਬਰ ਹੁੰਦਾ। ਜਿੰਨੇ ਵੀ ਪੰਜਾਹ ਐਚ ਪੀ ਦੀ ਕੈਟਾਗਰੀ ਵਿੱਚ ਟਰੈਕਟਰ ਨੇ, ਤੁਸੀਂ ਨਵੇਂ ਲਿਆ ਕੇ ਏਜੰਸੀ ਚੋਂ ਦੋ ਹਜ਼ਾਰ ਜਿਵੇਂ ਚੌਵੀ ਚੱਲਦਾ, ਚੌਵੀ ਦੇ ਤਿੰਨੇ ਲਿਆ ਕੇ ਖੜਾ ਲਿਓ, ਚਲਾ ਲਿਓ, ਬਰਾਬਰ ਚੱਕਰਾਂ 'ਚ ਚਲਾ ਲਿਓ, ਬਰਾਬਰ ਖਰਚਾ ਆਊਗਾ, ਜਮੇ ਨਹੀਂ ਖਰਚਾ ਵੱਧ ਘੱਟ ਆ ਸਕਦਾ। ਖਰਚਾ ਕਦੋਂ ਵੱਧ ਘੱਟ ਹੁੰਦਾ? ਜਦੋਂ ਆਹ ਚੀਜ਼ਾਂ ਦੀ ਛੇੜਛਾੜ ਹੋ ਜਾਂਦੀ ਆ, ਇੱਥੋਂ ਛੇੜ ਹੋ ਗਈ, ਇੱਥੋਂ ਹੋ ਗਈ, ਮੋਡੀਫਿਕੇਸ਼ਨਾਂ ਹੋ ਗਈਆਂ। ਜਦੋਂ ਆਹ ਚੀਜ਼ਾਂ ਦੀ ਛੇੜਛਾੜ ਹੋ ਜਾਂਦੀ ਆ, ਫਿਰ ਖਰਚੇ ਵੱਧਦੇ ਨੇ। ਜਾਂ ਆਪਾਂ ਜ਼ਿਆਦਾ ਹਾਈ ਚੱਕਰਾਂ ਦੇ ਟਰੈਕਟਰ ਨੂੰ ਚਲਾਉਣੇ ਆ, ਦੋ ਹਜ਼ਾਰ ਚੱਕਰਾਂ ਦੇ ਚਲਾਉਣੇ ਆ, ਫਿਰ ਖਰਚੇ ਵੱਧਦੇ ਨੇ। ਕੰਪਨੀਆਂ ਦਾ ਕੰਪੀਟੀਸ਼ਨ ਆ, ਆਪਣੇ ਆਪਣੇ ਮੇਰੇ ਵਰਗੇ ਯੂਟਿਊਬਰਾਂ ਨਾਲੋਂ ਕੰਪਨੀਆਂ ਪਹਿਲਾਂ ਇਹ ਕੰਪੀਟੀਸ਼ਨ ਲੜ ਚੁੱਕੀਆਂ ਨੇ ਵੀ ਅਸੀਂ ਆਪਣਾ ਟਰੈਕਟਰ ਘੱਟ ਖਰਚੇ 'ਚ ਰੱਖਣਾ। ਜਦੋਂ ਕੰਪਨੀਆਂ ਉੱਥੇ ਟਰੈਕਟਰ ਪਾਸ ਹੁੰਦੇ ਨੇ, ਸਾਰਿਆਂ ਦੇ ਫਿਊਲ ਕੰਪੈਕਸ਼ਨ ਜਿਹੜੀ ਆ ਉਹ ਬਰਾਬਰ ਹੀ ਹੁੰਦੀ ਆ, ਉਹ ਕੋਈ ਖਰਚੇ ਵੱਧਦੇ ਘਟਦੇ ਨਹੀਂ ਹੁੰਦੇ। ਆਪਾਂ ਇੱਕ ਸਾਲ ਹੋ ਗਿਆ ਚਲਾ ਰਹੇ ਆ ਤੇ ਮੈਨੂੰ ਨਾਰਮਲ ਲੱਗਿਆ, ਬਾਹਲਾ ਘੱਟ ਵੀ ਨਹੀਂ ਹੈਗਾ, ਬਹੁਤਾ ਵੀ ਨਹੀਂ ਹੈਗਾ। ਜਿੰਨਾ ਕੁ ਆਪਣਾ ਫਾਰਮ ਟਰੈਕ ਖਾਂਦਾ ਸੀ ਓਨਾ ਕੁ ਇਹ ਖਾਂਦਾ। ਤੇ ਵਾਹੀ ਦੇ ਵਿੱਚ ਘਟ ਗਿਆ। ਵਾਹੀ 'ਚ ਕਿਵੇਂ ਘਟ ਗਿਆ? ਫੋਰ ਵੀਲ ਟਰੈਕਟਰ ਜਿੱਥੇ ਪਹਿਲਾਂ ਸੱਠ ਟਰੈਕਟਰ ਸਲਿੱਪ ਮਾਰ ਕੇ ਤੁਰਦਾ ਸੀ, ਇਹ ਫੋਰ ਵੀਲ ਹੁਣ ਸਲਿੱਪ ਨਹੀਂ ਮਾਰ ਦਿੰਦਾ, ਤਾਂ ਕਰਕੇ ਵਾਹੀ ਦੇ ਵਿੱਚ ਖਰਚਾ ਘਟ ਗਿਆ, ਹਲਾਂ ਤੇ ਘਟ ਗਿਆ, ਹੈਰੋਂ ਤੇ ਘਟ ਗਿਆ, ਇਹ ਖਰਚੇ ਘਟ ਗਏ। ਦੋਸਤੋ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਲਾਈਕ ਐਂਡ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਤੇ ਹੋਰ ਦੋਸਤਾਂ ਮਿੱਤਰਾਂ ਨੂੰ ਵੀ ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ, WhatsApp ਤੇ ਸ਼ੇਅਰ ਕਰ ਦਿਆ ਕਰੋ, ਤਾਂ ਜੋ ਜਿਹਨੇ ਵੀ ਟਰੈਕਟਰ ਲੈਣਾ ਇੱਕ ਵਾਰੀ ਇਹ ਵੀਡੀਓ ਜਰੂਰ ਸੁਣ ਲਵੇ, ਤਾਂ ਜੋ ਉਹਨੂੰ ਆਉਣ ਵਾਲੀਆਂ ਜਿਹੜੀਆਂ ਸਮੱਸਿਆਵਾਂ ਨੇ, ਹੋਰ ਟਰੈਕਟਰ ਜੇ ਲੈਣਾ ਆ ਤਾਂ ਉਹਨੂੰ ਜਾਗਰੂਕਤਾ ਜੀ ਹੋ ਜਾਵੇ। ਇਹ ਗੱਲ ਮੈਂ ਤਾਂ ਹੀ ਕਹਿ ਰਿਹਾ ਵੀ ਅੱਗੇ ਸ਼ੇਅਰ ਕਰ ਦਿਓ। ਤੇ ਮੈਂ ਇੱਥੇ ਇੱਕ WhatsApp number ਵੀ ਮੈਂਸ਼ਨ ਕਰ ਰਿਹਾ, ਮੇਰਾ ਖੁਦ ਦਾ WhatsApp number ਆ, ਇਹਦੇ ਤੇ ਤੁਸੀਂ ਮੈਸੇਜ ਕਰਕੇ ਜੌਂਡੀਅਰ ਟਰੈਕਟਰ ਜਿਹੜਾ ਬਵੰਜਾ ਦਸ ਆ, ਇਹਦੇ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤੇ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਦੱਸ ਦੇਵਾਂਗੇ। ਮੈਸੇਜ ਹੀ ਕਰਿਓ, ਫੋਨ ਕਾਲ ਨਾ ਕਰਿਓ। ਡੇਲੀ ਦਾ ਬਹੁਤ ਜ਼ਿਆਦਾ ਫੋਨ ਕਾਲ ਆਉਂਦੇ ਨੇ, ਮੈਂ ਕਿਸੇ ਦੀ ਨਹੀਂ ਚੱਕਦਾ, ਸਿਰਫ ਮੈਸੇਜ ਦੇ ਵਿੱਚ ਹੀ ਰਿਪਲਾਈ ਦਿੱਤਾ ਜਾਂਦਾ ਆ। ਤੇ ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣਾ ਚੈਨਲ Jhajj agriculture ਨੂੰ ਫੋਲੋ ਜ਼ਰੂਰ ਕਰ ਲਿਓ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸਤਿ ਸ਼੍ਰੀ ਅਕਾਲ ਜੀ।